ਤਾਂ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਮਜੀਠਾ ਹਲਕੇ ਦੇ ਵਿੱਚ ਅੱਜ ਪਹੁੰਚੇ ਸੀ ਤਰਨਜੀਤ ਸਿੰਘ ਸੰਧੂ। ਉਹਨਾਂ ਨੇ ਮਜੀਠਾ ਸ਼ਹਿਰ ਦੇ ਵਿੱਚ ਵੀ ਡੋਰ ਟੂ ਡੋਰ ਵੀ ਚੋਣ ਪ੍ਰਚਾਰ ਕੀਤਾ। ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਵੀ ਗਏ, ਪਿੰਡ ਕੁਲੀਆਂ ਦੇ ਵਿੱਚ ਵੀ ਪਹੁੰਚੇ ਜਿੱਥੇ ਪ੍ਰਵਾਸੀ ਭਾਈਚਾਰਾ ਵੱਡੀ ਗਿਣਤੀ 'ਚ ਪਹੁੰਚਦਾ ਹੈ। ਤਾਂ ਮਜੀਠਾ ਹਲਕੇ ਦੇ ਇੰਚਾਰਜ ਪ੍ਰਦੀਪ ਸਿੰਘ ਭੁੱਲਰ ਜਿਹੜੇ ਵਿਧਾਨ ਸਭਾ ਹਲਕੇ ਦੇ ਇੰਚਾਰਜ ਨੇ। ਤਾਂ ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਅੱਜ ਦੇ ਇਸ ਪਿੰਡ ਦੇ ਵਿੱਚ ਕੋਈ ਆਉਣ ਦੀ ਖਾਸ ਵਜ੍ਹਾ?
ਵੇਖੋ, ਇਹ ਪਿੰਡ ਜਿਹੜਾ ਵਾ ਇਹ ਪ੍ਰਵਾਸੀ ਮਜ਼ਦੂਰਾਂ ਦਾ ਪਿੰਡ ਹੈ, ਕੁੱਲੀਆਂ ਪਿੰਡ ਹੈ। ਇਸ ਬਰਾਦਰੀ ਦੀ ਲਗਭਗ 12 ਤੋਂ 13,000 ਵੋਟ ਹੈ।
ਓਕੇ।
1200-1300।
6 ਇੱਥੇ ਪਿੰਡ, 7 ਪਿੰਡ ਨੇ।
ਤੁਸੀਂ ਨਾ ਬੋਲੋ ਵਿੱਚ।
ਇਸ ਪਿੰਡ ਦੀ 1400 ਵੋਟ ਆ ਔਰ ਬਾਕੀ ਪਿੰਡਾਂ ਦੇ ਮਿਲਾ ਲਈਏ, ਕਰਨਾਲਾ ਵਾ, ਪਤਾਲਪੁਰੀ ਆ, ਖਰਾਸ ਵਾਲਾ ਆ, ਦਿਆਲਪੁਰਾ ਵਾ, ਇਹ ਸਾਰੇ ਮਿਲਾ ਲਈਏ ਤੇ 10,000 ਦੇ ਕਰੀਬ ਨੇ ਵੋਟ ਆ, ਪਰ ਇਹ ਹੁਣ ਤੱਕ ਅਣਗੌਲੇ ਰਹੇ ਆ।
ਹੂੰ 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 ਸਰ, ਇੱਕ ਮੈਨੂੰ ਨਾਲੇ ਵੀ ਦੱਸ ਦਿਓ, ਇਹ ਪਿੰਡ ਫਿਰ ਖਾਸ ਤੌਰ ਤੇ ਇਹਨਾਂ ਨੂੰ ਜਗ੍ਹਾ ਦਿੱਤੀ ਗਈ, ਖਾਸ ਤੌਰ ਤੇ ਪਿੰਡ ਵਸਾਏ ਗਏ ਜਾਂ ਪੁਰਾਣੇ ਤੋਂ ਰਹਿ ਰਹੇ ਸੀਗੇ? ਜ਼ਿਮੀਂਦਾਰਾਂ ਦੇ ਪਰਿਵਾਰ ਨਹੀਂ ਸੀ ਰਹਿੰਦੇ ਇਹਨਾਂ ਪਿੰਡਾਂ 'ਚ?
ਇਹ ਪਿੰਡ ਜਿਹੜੇ ਬੜਾ ਲੰਮਾ ਇਤਿਹਾਸ ਇਹਨਾਂ ਦਾ ਪੁਰਾਣਾ ਵਾ। ਇਹ 70 ਸਾਲ ਪਹਿਲੋਂ, 80 ਸਾਲ ਪਹਿਲੋਂ ਜਦੋਂ ਇਹ ਨਹਿਰਾਂ ਨਿਕਲੀਆਂ ਨੇ, ਤੁਸੀਂ ਇਹ ਵੇਖੋਗੇ ਨਾਲ ਨਹਿਰਾਂ
ਹੂੰ
ਜਦੋਂ ਹਿੰਦੁਸਤਾਨ ਪਾਕਿਸਤਾਨ
ਦਾ ਸੈਂਟਰ ਪੁਆਇੰਟ ਆ।
ਓਕੇ
ਬਣਿਆ।
ਇਹ ਨਹਿਰਾਂ ਕੱਢਣ ਵਾਸਤੇ ਮਜ਼ਦੂਰ ਬਾਹਰੋਂ ਯੂਪੀ ਚੋਂ ਆਏ ਸੀਗੇ। ਇਹਨੂੰ ਕੁੱਲੀਆਂ ਕਿਉਂ ਕਹਿੰਦੇ ਆ?
ਓਕੇ ਓਕੇ
ਕੁੱਲੀਆਂ ਕਿ ਇੱਥੇ ਕੁੱਲੀਆਂ ਪਾ ਕੇ ਰਹੇ, ਇਹ ਕਾਨੇ ਛੱਤਾਂ ਪਾ ਕੇ ਰਹੇ ਤੇ ਇਹਨਾਂ ਨੇ ਇੱਥੇ ਇਹ ਨਹਿਰਾਂ ਪੁੱਟੀਆਂ।
ਠੀਕ ਹੈ, ਠੀਕ ਹੈ,
ਉਹ ਤੋਂ ਬਾਅਦ 'ਚ ਤੁਸੀਂ ਡਿਵੈਲਪਮੈਂਟ ਮਿਹਨਤ ਇਹਨਾਂ ਦੀ ਇਹ ਵੇਖੋ ਕਿ ਇਹਨਾਂ ਨੇ ਕੁੱਲੀਆਂ ਤੋਂ ਕੋਠੀਆਂ ਪਾ ਲੀਆਂ ਨੇ। ਆ ਪਿੱਛੇ ਮੇਰੇ ਕੈਮਰਾਮੈਨ ਨੂੰ ਕਹੂੰਗਾ ਜਿਹੜਾ ਘੁਮਾਉਣ ਕਿ 28-28 ਲੱਖ ਦੀਆਂ ਕੰਬਾਈਨਾਂ ਨਾਲ ਲੈ ਲਈਆਂ ਨੇ, 5-5 ਟਰੈਕਟਰ ਰੱਖੇ ਨੇ, 100-100 ਕਿੱਲੇ ਵਾਹੀ ਕਰਨੇ ਠੇਕੇ ਲੈ ਕੇ।
ਓਕੇ। ਜੀ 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 ਬਿਲਕੁਲ। ਕਹਿਣ ਤੋਂ ਭਾਵ ਕਿ ਇਹ ਜਦੋਂ ਨਹਿਰਾਂ ਦਾ ਨਹਿਰੀਕਰਨ ਹੋਇਆ ਵਾ, ਉਦੋਂ ਇੱਥੇ ਖਾਸ ਤੌਰ ਤੇ ਇੱਥੇ ਲਿਆਂਦੇ ਗਏ ਤੇ ਫਿਰ ਇਹਨਾਂ ਨੂੰ ਜਗ੍ਹਾ ਦਿੱਤੀ ਗਈ ਤੇ ਉਦੋਂ ਇੱਥੇ ਵਸ ਗਏ ਬਚਨ ਹੋ ਗਏ।
ਹਾਂਜੀ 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 ਹਾਂਜੀ।
ਠੀਕ ਹੈ। ਤਾਂ ਕੀ ਅਣਗੌਲਿਆ ਕਿਵੇਂ ਗਿਆ ਇਹਨਾਂ ਨੂੰ?
ਅਣਗੌਲਿਆ ਇਦਾਂ ਗਿਆ ਵਾ ਕਿ ਤੁਹਾਡੇ ਕੈਮਰਾਮੈਨ ਨੂੰ ਮੈਂ ਬੇਨਤੀ ਕਰੂੰਗਾ ਕਿ ਝਾਤੀ ਮਾਰ ਕੇ ਵੇਖੋ ਕਿ ਜਿਹੜੀ ਨਹਿਰ ਹੈ ਸਰਕਾਰੀ ਨਹਿਰ ਆ। ਜਿਹੜੇ ਬਿਕਰਮ ਸਿੰਘ ਮਜੀਠੀਆ ਹੁਣ ਤੱਕ ਇੱਥੇ ਤਾਰਾ ਮਾਰਦਾ ਰਿਹਾ ਵਾ ਕਿ ਮੈਂ ਡਿਵੈਲਪਮੈਂਟ ਪੁਰਸ਼ਾ, ਡਿਵੈਲਪਮੈਂਟ ਕਰਾਈ, ਬਹੁਤ ਕਰਾਈ, ਇਸ ਪਿੰਡ ਨੇ ਬਹੁਤ ਇੱਜ਼ਤ ਮਾਣ ਦਿੱਤਾ ਬਿਕਰਮ ਸਿੰਘ ਮਜੀਠੀਆ ਨੂੰ। ਪਰ ਹੁਣ ਤੱਕ ਤੁਸੀਂ ਸੋਚ ਸਕਦੇ, ਤੁਸੀਂ ਪੱਤਰਕਾਰਤਾ ਕਰਦੇ ਜੇ, ਇੰਨਾ ਘੁੰਮਦੇ ਜੇ, ਕੋਈ ਪਿੰਡ ਐਸਾ ਹੈਗਾ ਜਿੱਥੇ ਛੱਪੜ ਨਹੀਂ ਹੈਗਾ, ਜਿਹਦੇ ਪਾਣੀ ਦਾ ਨਿਕਾਸ ਨਹੀਂ ਹੈਗਾ? ਨਾਲੀਆਂ ਹੈਗੀਆਂ ਨੇ, ਘਰਾਂ ਵਿੱਚ ਹਰ ਚੀਜ਼ ਹੈਗੀ ਆ, ਪਰ ਨਿਕਾਸ ਵਾਸਤੇ ਜਗ੍ਹਾ ਨਹੀਂ ਹੈਗੀ। ਇਹ ਵਿਚਾਰੇ ਮਜ਼ਦੂਰ, ਇਹ ਵਿਚਾਰੇ ਗਰੀਬ ਆਪਣੇ ਘਰਾਂ ਦਾ ਪਾਣੀ ਸਰਕਾਰੀ ਨਹਿਰ ਵਿੱਚ ਸੁੱਟਦੇ ਨੇ। ਜੋ ਸਰਕਾਰੀ ਨਹਿਰ ਸੁੱਟਦੇ ਨੇ ਤਾਂ ਸਰਕਾਰੀ ਨਹਿਰ ਵਾਲੇ ਦਬਕੇ ਮਾਰਦੇ ਆ ਕਿ ਸਰਕਾਰੀ ਨਹਿਰ ਖਰਾਬ ਹੁੰਦੀ ਤੁਹਾਡੇ ਪਾਣੀ ਨਾਲ, ਇਹ ਗੰਦ ਪਾਉਂਦੇ ਤੁਸੀਂ।
ਹੂੰ
ਇਹ ਕਿੱਥੇ ਜਾਣ ਵਿਚਾਰੇ?
ਹੂੰ ਹੂੰ
ਜੇ ਇੰਨੇ ਸਾਲ ਉਹਨਾਂ ਨੇ ਸਰਕਾਰ ਹੰਢਾਈ ਬਿਕਰਮ ਸਿੰਘ ਮਜੀਠੀਆ ਨੇ, ਮੈਂ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਉਹਨੂੰ ਕਹਿੰਦੇ ਬੜਾ ਵਿਕਾਸ ਕਰਾਦਾ ਮਜੀਠੇ ਵਿੱਚ, ਬਹੁਤ ਵਿਕਾਸ ਕਰਾਦਾ, ਕੁੱਲੀਆਂ ਪਿੰਡ ਵਿੱਚ ਅਜੇ ਤੱਕ ਪਾਣੀ ਕੱਢਣ ਵਾਸਤੇ ਅੱਧੇ ਕਿੱਲੇ ਦਾ 2 ਕਨਾਲ ਛੱਪੜ ਨਹੀਂ ਬਣਾ ਸਕਿਆ ਉਹ ਬੰਦਾ।
ਹੂੰ
ਕਾਹਦਾ ਵਿਕਾਸ ਕਰਤਾ ਜੀ?
ਇਹ ਇਸ ਚੀਜ਼ ਕਰਕੇ ਤੁਹਾਡੇ ਕੈਮਰਾਮੈਨ ਨੂੰ ਇੱਕ ਹੋਰ ਬੇਨਤੀ ਕਰੂੰਗਾ, ਇਹਨੂੰ ਕੈਮਰਾ ਘੁਮਾਵੇ, ਸਾਰਾ ਪਿੰਡ ਭਾਰਤੀ ਜਨਤਾ ਪਾਰਟੀ ਨਾਲ ਆ, ਝੰਡੀਆਂ ਲਾ ਕੇ।
ਓਕੇ ਸਰ, ਇਹ ਸਾਡੇ ਪਿੰਡ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਅੱਖ ਤਾਂ ਵੀ ਹੈ ਕਿ ਪ੍ਰਵਾਸੀ ਨੇ, ਹਿੰਦੂ ਭਾਈਚਾਰੇ ਨਾਲ ਜੁੜੇ ਨੇ ਔਰ bjp ਜਿਵੇਂ ਰਾਮ ਮੰਦਿਰ ਦੇ ਆਗੂ ਉਹਨਾਂ ਦੀ ਗੱਲ ਕਰ ਰਹੇ ਨੇ, ਇਸ ਕਰਕੇ bjp ਦੀ ਅੱਖ ਹੈ ਇਹਨਾਂ ਦੇ ਉੱਤੇ, ਪਿੰਡਾਂ ਦੇ ਉੱਤੇ।
ਦੋਵੇਂ ਗੱਲਾਂ ਨੇ ਜੀ।
ਹੂੰ
ਵੇਖੋ, ਰਾਮ ਮੰਦਿਰ ਜੀ ਦਾ ਵੀ ਇੱਥੇ ਬਹੁਤ ਅਸਰ ਆ, ਕਿਉਂਕਿ ਹਿੰਦੂ ਭਾਈਚਾਰਾ ਵਾ, ਰਾਮ ਮੰਦਿਰ ਦਾ ਵੀ ਇਹਨਾਂ ਤੇ ਬਹੁਤ ਜ਼ਿਆਦਾ ਸਤਿਕਾਰ ਹੈ।
ਹੂੰ
ਅਸੀਂ ਇੱਥੇ ਜੋ ਰਾਮ ਮੰਦਿਰ ਜੀ ਦੀ ਮੂਰਤੀ ਸਥਾਪਨਾ ਹੋਈ ਸੀ, ਇੱਥੇ ਕਲਸ਼ ਯਾਤਰਾ ਲੈ ਕੇ ਆਏ ਹਾਂ।
ਹੂੰ
ਇਹਨਾਂ ਨੇ ਮੰਦਿਰ ਵਿੱਚ ਕਲਸ਼ ਰੱਖ ਕੇ ਹਰ ਘਰ ਵਿੱਚ ਨਿਮੰਤਰਣ ਦਿੱਤਾ ਸੀਗਾ ਕਿ ਉੱਥੇ ਅਯੁੱਧਿਆ ਜਾਇਆ ਜਾਵੇ।
ਹੂੰ ਹੂੰ
ਉਹ ਵੀ ਇੱਕ ਹੈਗਾ ਫੈਕਟਰ, ਬਟ ਇਹ ਆ ਕਿ ਇਸ ਪਿੰਡ ਵਿੱਚ
ਪਰ ਅਸਲੀ ਤਾਂ ਇਹ ਕਿ ਡਿਵੈਲਪਮੈਂਟ ਵੀ ਇਸ ਪਿੰਡ ਦੀ ਜਿਹੜੀ ਆ ਹੋਣੀ ਚਾਹੀਦੀ ਆ, ਇਸ ਪਿੰਡ ਦੇ ਵਿੱਚ ਜਿਹੜੀ ਆ ਬੁਨਿਆਦੀ ਸਹੂਲਤਾਂ ਜਿਹੜੀਆਂ ਉਹ ਵੀ ਚਾਹੀਦੀਆਂ ਨੇ।
ਦੋਵੇਂ ਫੈਕਟਰ ਮੈਂ ਕਹਿ ਲਿਆ, ਦੋਵੇਂ ਫੈਕਟਰ ਆ। ਇੱਕ ਉਹ ਵੱਖਰੀ ਗੱਲ ਆ, ਉਹ ਇੱਕ ਧਾਰਮਿਕ ਗੱਲ ਆ।
ਹੂੰ ਧਰਮ
ਉੱਥੇ ਧੰਨਵਾਦੀ ਨੇ ਯੋਗੀ ਜੀ ਦੇ, ਮੋਦੀ ਜੀ ਦੇ, ਕਿ ਉਹਨਾਂ ਨੇ ਰਾਮ ਮੰਦਿਰ ਬਣਾਇਆ।
ਹੂੰ ਹੂੰ
ਬਟ ਨਾਲ ਦੀ ਨਾਲ ਜਿਹੜੀ ਆ ਬਹੁਤ ਵੱਡਾ ਇਸ਼ੂ ਆ, ਤੁਸੀਂ ਸਮਝਦੇ ਜੇ 1200 1300 ਵੋਟ ਹੋਵੇ ਪਿੰਡ ਦੀ, ਉਹ ਸਕੂਲ ਹੀ ਨਾ ਹੋਵੇ।
ਹੂੰ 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 ਹਾਂ ਬਿਲਕੁਲ, ਮੈਂ ਉਸ ਸਕੂਲ ਦੇ ਉੱਤੇ ਆਉਣਾ ਸੀਗਾ ਮੈਂ।
ਇਹ 70 ਸਾਲ ਹੋ ਗਏ ਆ, ਇੰਨੇ ਲੀਡਰ ਇੱਥੇ ਦਾਅਵੇ ਕਰਦੇ ਆ, ਡਿਵੈਲਪਮੈਂਟ ਕਰਤੀ ਆ। 17 ਸਾਲਾਂ ਵਿੱਚ ਜਿੱਥੇ 1400 ਵੋਟ ਆ, ਉੱਥੇ ਇੱਕ ਸਕੂਲ ਨਹੀਂ ਹੈਗਾ ਅਜੇ ਤੱਕ ਬਣਿਆ, ਉੱਥੇ ਇੱਕ ਛੱਪੜ ਨਹੀਂ ਬਣਿਆ ਪਾਣੀ ਕੱਢਣ ਵਾਸਤੇ।
ਹੂੰ ਬਿਲਕੁਲ ਬਿਲਕੁਲ।
ਕਿਹੜੀ ਡਿਵੈਲਪਮੈਂਟ ਦਾ ਨਾਂ ਲੈਂਦੇ ਆ?
ਹੂੰ
ਇਹਨਾਂ ਨੂੰ ਠੱਗੀ ਮਾਰ ਗਈ ਹੁਣ ਤੱਕ, ਇਹਨਾਂ ਨੂੰ ਲੁੱਟਿਆ ਗਿਆ ਵਾ ਵੋਟਾਂ ਦੇ ਨਾਂ ਤੇ।
ਠੀਕ ਹੈ। ਤਾਂ ਹੁਣ ਜਿਹੜੇ ਸੰਧੂ ਸਾਹਿਬ ਜਿਹੜੇ ਆਏ ਸੀ ਇੱਥੇ, ਕੀ ਗੱਲਬਾਤ ਹੋਈ ਆ ਔਰ ਤੁਸੀਂ ਕੀ ਪਿੰਡ ਵੱਲੋਂ ਜਿਹੜੀ ਇਹਨਾਂ ਦੀ ਮੰਗਾਂ ਉਹਨਾਂ ਨੂੰ ਦੱਸੀਆਂ ਨੇ ਔਰ ਕਿਹੜੀਆਂ ਜਿਹੜੇ ਮੁੱਦੇ ਤੇ ਉਹਨਾਂ ਨਾਲ ਗੱਲ ਕੀਤੀ ਹੈ?
ਮੈਂ ਸੰਧੂ ਸਾਹਿਬ ਨੂੰ ਪਿੱਛੇ ਕੋਠੀ ਜਾ ਕੇ ਦੱਸਿਆ ਸੀਗਾ ਕਿ ਸਾਡੇ ਇੱਥੇ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਪਿੰਡ ਦੀਆਂ ਮੁਸ਼ਕਲਾਂ ਦੱਸੀਆਂ ਹਨ ਕਿ ਇੱਥੇ ਸਕੂਲ ਨਹੀਂ ਹੈਗਾ, ਇੱਥੇ ਕੋਈ ਡਿਸਪੈਂਸਰੀ ਨਹੀਂ ਹੈਗੀ, ਇੱਥੇ ਕੋਈ ਵੀ ਜਿਹੜਾ ਵਾ ਸੀਵਰੇਜ ਦਾ ਨਹੀਂ ਹੈਗਾ ਜਾਂ ਕੋਈ ਛੱਪੜ ਨਹੀਂ ਹੈਗਾ।
ਹੂੰ ਜੀ। ਹਾਂ, ਡਿਸਪੈਂਸਰੀ।
ਉਹਨਾਂ ਨੇ ਮੈਨੂੰ ਸਪੈਸ਼ਲੀ ਕਿਹਾ ਕਿ ਮੈਂ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਮੁਸ਼ਕਲਾਂ ਸੁਣ ਕੇ ਆਉਣੀਆਂ ਨੇ।
ਹੂੰ ਹੂੰ
ਵੇਖੋ, ਇੰਨੇ ਵਧੀਆ ਕੈਂਡੀਡੇਟ ਜਿਹੜੇ ਭਾਰਤੀ ਜਨਤਾ ਪਾਰਟੀ ਨੇ ਦਿੱਤੇ ਆ, ਇੰਨਾ ਪੜ੍ਹੇ ਲਿਖੇ ਹੋਣ, ਇੰਨੇ ਵੱਡੇ ਅਹੁਦੇ 'ਤੇ ਰਹੇ ਆ, ਇੰਨੇ ਵੱਡੇ ਉਹ ਦੇਸ਼ ਵਿਦੇਸ਼ ਨੌਕਰੀ ਕੀਤੀ ਆ, ਉਹਨਾਂ ਨੇ ਅੱਜ ਇਸ ਪ੍ਰਵਾਸੀ ਮਜ਼ਦੂਰਾਂ ਦੇ ਘਰ ਬੈਠ ਕੇ ਖਾਣਾ ਖਾਧਾ, ਇਹਨਾਂ ਨਾਲ ਪੰਗਤ ਦੇ ਵਿੱਚ ਖਾਣਾ ਖਾ ਕੇ ਇਹਨਾਂ ਮੁਸ਼ਕਲਾਂ ਸੁਣੀਆਂ, ਇੱਥੇ ਬੀਬੀਆਂ ਨਾਲ ਉਹਨਾਂ ਮੁਸ਼ਕਲਾਂ ਸੁਣੀਆਂ, ਇਹਨਾਂ ਜਿੰਨੇ ਵੀ ਇੱਥੋਂ ਦੇ ਬੰਦੇ ਨੇ ਮੋਹਤਬਰ ਨੇ, ਉਹਨਾਂ ਮੁਸ਼ਕਲਾਂ ਸੁਣੀਆਂ, ਸ਼ਿਕਾਇਤ ਕੀਤੀ, ਆਪਣੇ ਦੁੱਖ ਦੱਸੇ ਆ, ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਜਦੋਂ ਸਰਕਾਰ ਬਣਦੀ ਆ, ਇਹ ਸਾਰੇ ਅਸੀਂ ਕੰਮ ਕਰਾ ਕੇ ਦੇਵਾਂਗੇ।
ਹੂੰ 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 ਉਹ ਭੁੱਲਰ ਸਾਹਿਬ, ਪਤਾ ਇਹ ਸਵਾਲ ਇੱਥੇ ਲੋਕ ਵੀ ਜਿਹੜੇ ਅਸੀਂ ਵੀ ਗੱਲਬਾਤ ਕੀਤੀ, ਉਹ ਕਹਿੰਦੇ ਵੋਟਾਂ ਤੇ ਆ ਜਾਂਦੇ ਨੇ, ਖਾਣਾ ਵੀ ਖਾਂਦੇ ਨੇ, ਪਰ ਬਾਅਦ ਦੇ ਵਿੱਚ ਇੱਥੇ ਲੱਭਦੇ ਨਹੀਂ। ਜਿਵੇਂ ਪੁਰੀ ਸਾਹਿਬ ਇਲੈਕਸ਼ਨ ਲੜ ਕੇ ਗਏ, ਤੁਸੀਂ ਦੱਸਿਓ ਕਿ ਮਜੀਠਾ ਹਲਕੇ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਰਿਜ਼ਲਟ ਜੋ ਮਰਜ਼ੀ, ਉਹਨਾਂ ਨੇ ਕਿੰਨੇ ਗੇੜੇ ਇੱਥੇ ਮਾਰੇ? ਇਹ ਲੋਕ ਸਵਾਲ ਕਰਦੇ ਨੇ ਕੀ ਸੰਧੂ ਸਾਹਿਬ ਇੱਥੇ ਲਗਾਤਾਰ ਇਨ ਟੱਚ ਰਹਿਣਗੇ, ਇਹ ਸਵਾਲ ਕਰਦੇ ਲੋਕ।
ਜਿਹੜਾ ਇਹ ਤੁਹਾਡਾ ਸਵਾਲ ਆ, ਇਹ ਬੜਾ ਜ਼ਰੂਰੀ ਸੀਗਾ।
ਹੂੰ
ਜਦੋਂ ਪੁਰੀ ਸਾਹਿਬ ਇਲੈਕਸ਼ਨ ਲੜੀ ਆ, ਇਹ ਸਾਡੀ ਬਦਕਿਸਮਤੀ ਰਹੀ ਭਾਰਤੀ ਜਨਤਾ ਪਾਰਟੀ ਦੀ ਕਿ ਭਾਰਤੀ ਜਨਤਾ ਪਾਰਟੀ ਅਲਾਇੰਸ ਸੀਗਾ ਅਕਾਲੀ ਦਲ ਨਾਲ।
ਹੂੰ
ਉਸ ਤੋਂ ਬਾਅਦ ਅਕਾਲੀ ਦਲ ਨੇ ਆਪਣੀ ਡਿਊਟੀ ਨਹੀਂ ਨਿਭਾਈ।
ਹੂੰ ਹੂੰ
ਅਕਾਲੀ ਦਲ ਨੇ ਆਉਣਾ ਸੀਗਾ, bjp ਨੂੰ ਆਉਣ ਨਹੀਂ ਦਿੱਤਾ ਪਿੰਡਾਂ ਵਿੱਚ, ਇਹਨਾਂ ਦੀ ਬਾਤ ਨਹੀਂ ਪੁੱਛਣ ਦਿੱਤੀ, ਇਹਨਾਂ ਬਾਂਹ ਨਹੀਂ ਫੜਨ ਦਿੱਤੀ।
ਜੀ।
ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਸਿੱਧੀ ਇਲੈਕਸ਼ਨ ਲੜਦੀ ਆ, ਉੱਥੇ ਉੱਥੇ ਵਰਕਰਾਂ ਦੀ ਤੇ ਗਰੀਬਾਂ ਦੀ ਬਾਂਹ ਫੜਦੀ ਆ।
ਹੂੰ
ਪਰ ਸਾਡੀ ਮਾੜੀ ਕਿਸਮਤ ਰਹੀ ਕਿ ਉਹਨਾਂ ਅਲਾਇੰਸ ਹੋਣ ਕਰਕੇ ਇਹ ਜਿਹੜਾ ਹਲਕਾ ਵਾ, ਇਹ ਬਿਕਰਮ ਸਿੰਘ ਮਜੀਠੀਆ ਕੋਲ ਹੀ, ਤੇ ਉਹਦੇ ਤੇ ਸ਼ਿਕਾਇਤ ਕਰਨ ਦੇ ਇਹ ਗੱਲ ਵੀ ਤੇ ਕਰਨੇ।
ਹੂੰ
ਹੁਣ ਜਿੱਥੇ ਘਰ ਬਹਿ ਕੇ ਗੱਲ ਕੀਤੀ ਆ, ਉਸ ਧਰਮਪਾਲ ਨੇ ਕਿਹਾ ਕਿ ਪਹਿਲੀ ਵਾਰ ਹੋਇਆ ਵਾ ਕਿ ਸਾਡੇ ਘਰ ਇੰਨੇ ਵੱਡੇ ਬੰਦੇ ਨੇ, ਲੀਡਰ ਨੇ ਸਾਡੇ ਘਰ ਸਾਡੇ ਨਾਲ ਰੋਟੀ ਖਾਧੀ ਆ, ਸਾਨੂੰ ਕਦੀ ਕਿਸੇ ਨੇ ਪੁੱਛਿਆ ਹੀ ਨਹੀਂ, ਸਾਨੂੰ ਕਦੇ ਲਾਗੇ ਨਹੀਂ ਲੱਗਣ ਦਿੱਤਾ ਕਦੀ ਕਿਸੇ ਨੇ।
ਹੂੰ
ਹੋਰ ਚੌਧਰੀ ਇਹ ਪੀਏ ਟਾਈਪ ਮੋਹਤਬਰ ਜਿਹੜੇ ਆ, ਉਹ ਇਹਨਾਂ ਵੇਚਦੇ ਰਹੇ ਵਿਚਾਰਿਆਂ ਨੂੰ ਵੋਟਾਂ ਦੇ ਨਾਂ ਤੇ, ਬਟ ਇਹਨਾਂ ਦੀ ਕੋਈ ਬਾਤ ਨਹੀਂ ਪੁੱਛੀ ਕਿਸੇ ਨੇ।
ਹੁਣ bjp ਸਿੱਧੀ ਪਿੰਡਾਂ ਦੇ ਵਿੱਚ ਆ ਗਈ ਆ। ਪੇਂਡੂ ਹਲਕੇ ਦੇ ਵਿੱਚ ਭੁੱਲਰ ਸਾਹਿਬ ਕੀ ਪੋਜੀਸ਼ਨ ਰਹੇਗੀ ਭਾਰਤੀ ਜਨਤਾ ਪਾਰਟੀ ਦੀ, ਕਿਉਂਕਿ ਮਜੀਠੇ ਤੋਂ ਅਕਾਲੀ ਦਲ ਬਹੁਤ ਸਟਰੋਂਗ ਹੈ ਜੀ।
ਇਹ ਤੁਸੀਂ ਵੇਖ ਸਕਦੇ ਜੇ, ਅੱਜ ਆਪਾਂ ਉੱਥੇ ਬਾਜ਼ਾਰ ਵਿੱਚ ਗਏ ਵੋਟਾਂ ਕਹਿਣ ਵਾਸਤੇ, ਬਾਜ਼ਾਰ ਕੱਢਿਆ ਵਾ, ਇੰਨਾ ਹੁੰਗਾਰਾ ਮਜੀਠੇ ਬਾਜ਼ਾਰ ਵਿੱਚ ਕਦੇ ਨਹੀਂ ਮਿਲਿਆ।
ਹਾਂ।
ਕਾਰਨ ਇਹ ਆ ਕਿ ਬਿਕਰਮ ਦੀ ਦਹਿਸ਼ਤ ਸੀਗੀ, ਬਿਕਰਮ ਤੋਂ ਡਰਦੇ ਸੀਗੇ।
ਹੂੰ
ਅੱਜ ਪਹਿਲੀ ਵਾਰ ਹਰ ਦੁਕਾਨਦਾਰ ਨੇ ਦੁਕਾਨ ਤੋਂ ਬਾਹਰ ਆ ਕੇ ਸਰੋਪਾ ਪਾ ਕੇ ਤਰਨਜੀਤ ਸਿੰਘ ਸੰਧੂ ਜੀ ਦਾ ਸਤਿਕਾਰ ਕੀਤਾ ਔਰ ਆਸ਼ਵਾਸਨ ਦਿੱਤਾ ਕਿ ਵੋਟ ਪਾ ਕੇ ਮਜੀਠੇ ਨੂੰ ਜਿਤਾ ਘੱਲਾਂਗੇ। ਤੁਸੀਂ ਪਹਿਲੋਂ ਵੀ ਕਵਰੇਜ ਕਰਦੇ ਰਹੇ ਬਾਕੀ ਪਾਰਟੀਆਂ ਦੇ ਵੀ, ਤੁਸੀਂ ਦੱਸੋ ਪਹਿਲੋਂ ਕਦੇ ਵੀ ਮਜੀਠੇ ਵਿੱਚ ਕੋਈ ਇੰਨਾ ਹੰਗਾਰਾ ਮਿਲਿਆ ਵਾ ਜਿਹੜਾ ਅੱਜ ਹੰਗਾਰਾ ਮਿਲਿਆ ਤਰਨਜੀਤ ਸਿੰਘ ਸੰਧੂ ਜੀ ਨੂੰ? ਉਹ ਭਾਰਤੀ ਜਨਤਾ ਪਾਰਟੀ, ਤਰਨਜੀਤ ਸਿੰਘ ਸੰਧੂ ਇੰਨੇ ਵਧੀਆ ਕੈਂਡੀਡੇਟ ਆ। ਇਹ ਕਾਰਨ ਆ ਕਿ ਲੋਕ ਭੱਜ ਤੁਰੇ ਆ, ਲੱਕ ਬੰਨ੍ਹ ਕੇ ਲੋਕ ਨਾਲ ਹੋ ਤੁਰੇ ਆ, ਜਿਤਾ ਕੇ ਘੱਲਣਾ ਇਹ ਹਲਕੇ ਤੋਂ।
ਧੰਨਵਾਦ ਜੀ। ਤਾਂ ਇਹ ਪ੍ਰਦੀਪ ਸਿੰਘ ਭੁੱਲਰ ਵਿਧਾਨ ਸਭਾ ਹਲਕੇ ਤੋਂ ਇੱਥੋਂ ਦੇ ਇੰਚਾਰਜ ਨੇ ਔਰ ਪਹਿਲੀ ਵਾਰੀ, ਜਿਵੇਂ ਅੱਗੇ ਵੀ ਜ਼ਿਕਰ ਕੀਤਾ ਕਿ ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ ਜਿਹੜੀ ਆਪਣੇ ਸਿਰ ਦੇ ਉੱਤੇ ਜਿਹੜੀ ਚੋਣ ਲੜ ਰਹੀ ਬਿਨਾਂ ਅਲਾਇੰਸ ਤੋਂ, ਤੇ ਇਸ ਕਰਕੇ ਪਿੰਡਾਂ ਦੇ ਵਿੱਚ ਲਗਾਤਾਰ ਜਾ ਕੇ ਭਾਰਤੀ ਜਨਤਾ ਪਾਰਟੀ ਹੈ ਉਹਨਾਂ ਦੇ ਆਗੂ ਕੰਮ ਕਰ ਰਹੇ ਨੇ ਔਰ ਪਿੰਡਾਂ ਦੇ ਲੋਕਾਂ ਨਾਲ ਸਿੱਧੀ ਅਪਰੋਚ ਬਣਾ ਰਹੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਬਿਲਕੁਲ ਜਿਹੜਾ ਸਹੀ ਰਿਸਪੌਂਸ ਮਿਲ ਰਿਹਾ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।